ਅੱਜ ਦੇ ਇਸ ਟਕਸਾਲੀ ਕਾਂਗਰਸੀ ਵਰਕਰਾਂ ਦੀ ਮੀਟਿੰਗ 'ਚ ਮੱਝ ਤੇ ਉਪਸਥਿਤ ਕਾਂਗਰਸ ਪਾਰਟੀ ਦੇ ਹੋਰ ਸਿਆਸਤ ਦੇ ਬਾਬਾ ਬੋੜ ਜਿਨ੍ਹਾਂ ਤੋਂ ਬਹੁਤ سارے ਲੋਕਾਂ ਨੂੰ ਸਿੱਖਣ ਦਾ ਮੌਕਾ ਮਿਲਿਆ ਔਰ ਖਾਸ ਕਰਕੇ ਰਾਜਾ ਬੜੇ ਗਿ ਨੂੰ ਮੈਂ ਛੋਟਾ ਜਿਹਾ ਹੁੰਦਾ ਤੱਕਦਾ ਹੁੰਦਾ ਸੀਗਾ ਸਰਦਾਰ ਲਾਲ ਸਿੰਘ ਜੀ ਨੂੰ ਕਹਿਣੀ ਔਰ ਕਰਨੀ ਦੇ ਪੱਕੇ ਔਰ ਜਿਸ ਤਰ੍ਹਾਂ ਹਰਬੀਾਲ ਸਿੰਘ ਕਬੂਤ ਸਾਹਿਬ ਹੋਰਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਦੀਆਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣਾਉਣ ਚ ਬਹੁਤ ਵੱਡਾ ਆਫਤਾਰ ਰੋਲ ਅਦਾ ਕਰਨ ਵਾਲੇ ਬੇਸ਼ੱਕ ਮੁੱਖ ਮੰਤਰੀ ਤਾਂ ਨਹੀਂ ਰਹੇ ਪਰ ਕਈ ਮੁੱਖ ਮੰਤਰੀ ਬਣਾਉਣ ਵਾਲੇ ਸਰਦਾਰ ਲਾਲ ਸਿੰਘ ਜੀ ਮਾਂਛ ਤੇ ਉਹ ਪਾਸ ਤੇ ਬਹੁਤ ਹੀ ਸਤਿਕਾਰਯੋਗ ਮੈਂ ਸਮਝਦਾ ਕਿ ਜਿਨ੍ਹਾਂ ਨੇ ਪਟਿਆਲਾ ਸਿਆਸਤ ਤੋਂ ਬੜੇ ਨੇੜੇ ਹੋ ਕੇ ਚਲਾਇਆ ਵੇਖਿਆ ਔਰ 30 ਸਾਲ ਦੇ ਆਪਣੇ ਰਾਜ ਦੇਤੇ ਕੈਰੀਅਰ ਦੇ ਵਿੱਚ ਇਸ ਪਟਿਆਲਾ ਦੇ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕੀਤੀ ਔਰ ਸਾਈਕਲ ਤੋਂ ਚੱਲ ਕੇ ਕਲਿਆ ਕਹਿ ਰਿਹਾ ਅੱਗੇ ਇਥੋਂ ਤੱਕ ਪਹੁੰਚਣ 'ਚ ਕਾਮਯਾਬ ਹੋਏ ਔਰ ਜਿਹੜੇ ਅੱਜ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਘਰਾਣੇ ਆ ਉਹਨਾਂ ਨੂੰ ਵੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਸਾਥ ਦੇ ਕੇ ਇਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਸਰਦਾਰ ਹਰदयाल ਸਿੰਘ ਜੀ ਕਬੂਤ ਸਾਹਿਬ ਬਹੁਤ ਸਤਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਲਾਲ ਸਿੰਘ ਜੀ ਦੇ ਫਰਜ਼ੰਦ ਬਹੁਤ ਹੌਨਾਰ ਬਿਅਕਤੀ ਸਾਬਕਾ ਐਮਐਲਏ ਕਾਕਰ ਜਿੰਦਰ ਸਿੰਘ ਜੀ ਬਹੁਤ ਸਤਿਕਾਰਯੋਗ ਸਾਡੇ ਜਰਨਲ ਸਕੱਤਰ ਕਾਂਗਰਸ ਕਮੇਟੀ ਦੇ ਸੰਦੀਪ ਸੰਧੂ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਰਾਜਲਾ ਸਾਹਿਬ ਬਹੁਤ ਸਤਿਕਾਰਯੋਗ ਮੇਰੀ ਭੈਣ ਜਿਨ੍ਹਾਂ ਨੇ ਬਹੁਤ ਸਾਲਾਂ ਦਾ ਮੈਂ ਸਮਝਦਾ ਸੰਘਰਸ਼ ਹੈ ਉਸ ਮੇਰੀ ਭੈਣ ਦਾ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਦਾਵਾ ਜੀ ਬਹੁਤ ਸਤਕਾਰਯੋਗ ਸਾਡੇ ਬਜ਼ੁਰਗ ਲੀਡਰ ਨਿਰਮਲ ਸਿੰਘ ਜੀ ਛਤਰਾਣਾ ਸਾਹਿਬ ਬਹੁਤ ਸਤਕਾਰਯੋਗ ਸਾਡੇ ਮੇਰ ਰਹੇ ਔਰ ਨਫੀਸ ਤੇ ਸ਼ਰੀਫ ਇਨਸਾਨ ਆਦਰਯੀਆ ਵਿਸ਼ਨੂ ਸ਼ਰਮਾ ਜੀ ਤੇ ਸਾਡੇ ਬਲਾਕਾਂ ਦੇ ਪ੍ਰਧਾਨ ਸਹਿਬਾਨ ਤੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਥਿਓ ਅੱਜ ਮੈਂ ਵਧਾਈ ਦੇਣਾ ਚਾਹਣੇ ਪਟਿਆਲੇ ਦੀ ਕਾਂਗਰਸ ਨੂੰ ਰਮਨ ਨਾਲ 2 ਸਾਲਾਂ ਚ ਜਦੋਂ ਮੈਂ ਕਦੇ ਨਾ ਕਦੇ ਕਹਿੰਦਾ ਸੀ ਇਕੱਠ ਵੀ ਆਪਾਂ ਜਨਤਾ ਬੁਲਾਉਣੀ ਹੈ ਜਾਂ ਮਿਲਣਾ ਹੈ ਤੇ ਕਈ ਵਾਰੀ ਇਹ ਵੀ ਕਿਹਾ ਜਾਂਦਾ ਸੀ ਕਿ ਸ਼ਾਇਦ ਯਾਰ ਕੰਮ ਰੁਝੇਵੇਂ ਆ ਲੋਕਾਂ ਨੂੰ ਸ਼ਾਇਦ ਨਾ ਆਉਣ ਇਹ ਵਿਪਤਾ ਸੀਗੀ ਕਦੇ ਕਦੇ ਇਹ ਗੱਲ ਕਰਦੇ ਸੀ ਲੀਡਰ ਸਹਿਬਾਨ ਲੇਕਿਨ ਅੱਜ ਦਾ ਜਿਹੜਾ ਇਕੱਠ ਹੈ ਸੰਦੀਪ ਸੰਧੂ ਸਾਹਿਬ ਇਸ ਤੋਂ ਤਿੰਨ ਗੁਣਾ ਰਸ਼ ਬਾਹਰ ਸੀਗਾ ਰਾਜਾ ਵੜਿੰਗ ਅੱਜ ਤੁਰ ਕੇ ਆਇਆ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਪਿਆਰ ਇਹਨਾਂ ਲੀਡਰਾਂ ਦੇ ਇਹਨਾਂ ਲੀਡਰਾਂ ਦੇ ਪ੍ਰਤੀ ਜਿਹੜਾ ਅੱਜ ਵੇਖਣ ਨੂੰ ਮਿਲਿਆ ਸ਼ਾਇਦ ਇਹ ਨਵਾਂ ਇਨਕਲਾਬ ਸੀਗਾ ਸਾਡੀਆਂ ਦੋਵੇਂ ਮੇਰੀਆਂ ਭੈਣ ਜੀਆਂ ਵੀ ਮੰਚ ਤੇ ਉਪਸਥਿਤ ਹਨ ਸ਼੍ਰੀਮਤੀ ਹਰਦੀਾਲ ਕੰਬੋਜ ਤੇ ਸ਼੍ਰੀਮਤੀ ਕਾਕਾ ਅਰਜਿੰਦਰ ਸਿੰਘ ਅੱਜ ਦੇ ਇਸ ਇਕੱਠ ਨੇ ਇਹ ਸਾਬਤ ਕਰਤਾ ਕਿ ਇਹ ਲੀਡਰ ਹੈ ਜਿਹੜੇ ਜ਼ਮੀਨੀ ਸਰ ਤੇ ਜਿਹੜੇ ਪੰਜਾਬ ਦੇ ਲੀਡਰ ਹਨ ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਇਹੋ ਜੇ ਟਕਸਾਲੀ ਕਾਂਗਰਸੀ ਆਗੂਆਂ ਨੂੰ ਅਗਰ ਅੱਖੋਂ ਪਰੋਖੇ ਕਾਂਗਰਸ ਪਾਰਟੀ ਔਰ ਅਸੀਂ ਕਰਾਂਗੇ ਤਾਂ ਫਿਰ ਅੰਜਾਮ ਚੰਗਾ ਨਹੀਂ ਹੋਏਗਾ ਕਿਉਂਕਿ ਇਹੋ ਜੇ ਲੋਕਾਂ ਨੇ ਜਿਨ੍ਹਾਂ ਨੇ ਆਪ ਦੇ ਖੂਨ ਪਸੀਨੇ ਦੇ ਨਾਲ ਮਿਹਨਤ ਕਰਕੇ ਅੱਜ ਪੰਜਾਬ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ ਪਟਿਆਲੇ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ ਆ ਮੈਨੂੰ ਯਾਦ ਹੈ ਇਹ ਸਾਡੇ ਚੀਫ ਵਿਫ ਹੋਇਆ ਕਰਦੇ ਸਨ ਸਰਦਾਰ ਹਰਦੇਵਾਲ ਕੰਪੋਤ ਸਾਹਿਬ ਬੇਸ਼ੱਕ ਰਾਜਾ ਪੁਡਿੰਗ ਪੰਜਾਬ ਦਾ ਪ੍ਰਧਾਨ ਬਣ ਗਿਆ ਲੇਕਿਨ ਵਿਧਾਨ ਸਭਾ ਚ ਭਾਸ਼ਣ ਬੋਲਣ ਵੇਲੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦਾ ਸੀ ਕਿ ਰਾਜਾ ਵੜਿੰਗ ਵਧੇਰੇ ਸਮਾਂ ਲੈ ਕੇ ਵਿਧਾਨ ਸਭਾ ਚ ਬੋਲੇ ਲੇਕਿਨ ਚੁੱਪ ਚਪੀਤੇ ਆਦੀ ਪਾਰਖੂ ਅੱਖ ਦੇ ਨਾਲ ਮੈਨੂੰ ਇਹ ਕਹਿੰਦੇ ਹੁੰਦੇ ਸੀ ਕਹ ਟਾਈਮ ਅੱਜ ਤੈਨੂੰ ਨਹੀਂ ਦਿੱਤਾ ਲੇਕਿਨ ਮੈਂ ਤੇਰਾ ਇੰਤਜ਼ਾਮ ਕਰਤਾ ਮੈਂ ਸਪੀਕਰ ਨੂੰ ਕਹਿਤਾ ਕਿ ਰਾਜੇ ਵੜਿੰਗ ਨੂੰ 10 ਮਿੰਟ ਜ਼ਰੂਰ ਬੁਲਾਉਣਾ ਹੈ ਇਹ ਹਰਦੇਵਾਲ ਸਿੰਘ ਕਬੋਜ ਬੇਸ਼ੱਕ ਬੇਸ਼ੱਕ ਅਮਰਿੰਦਰ ਸਿੰਘ ਦੀ ਸਿਆਸਤ ਸੀ ਇੱਥੇ ਮੁੱਖ ਮੰਤਰੀ ਪੰਜਾਬ ਦੇ ਉਹ ਸੰਜਾਣੀ ਕੀ ਜਿਹੜਾ ਕਾਬਲ ਕਾਂਗਰਸ ਦਾ ਬੰਦਾ ਹੈ ਉਹਨੂੰ ਇਹ ਮਰਨ ਨਹੀਂ ਦਿੰਦੇ ਸਾਨੂੰ ਕਹਿੰਦੇ ਚੁੱਪ ਚਪੀਤੇ ਭਾਵੇਂ ਕਿਵੇਂ ਹੀ ਬੁਲਾਉਣਾ ਤੇ ਰਾਜੇ ਵੜਿੰਗ ਨੂੰ ਟਾਈਮ ਦਿਵਾਓ ਅੱਜ ਐਸੇ ਕਰਕੇ ਰਾਜੇ ਵੜਿੰਗ ਹਰੀ ਤੀਜੀ ਵਾਰੀ ਬਣ ਕੇ ਲਾਲ ਸਿੰਘ ਜੀ ਦੀ ਅੱਜ ਗੱਲ ਸੁਣਾਉਣਾ ਚਾਹਣਾ ਮੈਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਿਆ 2008 ਦੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਦੀ ਉਹਦਾ ਤੂਤੀ ਬੋਲਦਿਆ ਕਰਦੀ ਸੀ ਤੇ ਮੈਂ ਬਿੱਟੂ ਦੇ ਨਾਲ ਚੋਣ ਲੜਦਾ ਸੀ ਜਿਹੜਾ ਬਿੱਟੂ ਐਮਪੀ ਦਾ ਐਮਪੀ ਆ ਲੁਧਿਆਣੇ ਤੋਂ ਸਾਰੇ ਲੀਡਰ ਜਵਾਬ ਦੇ ਗਏ ਮੈਨੂੰ ਪੰਜਾਬ ਦੇ ਸਾਰੇ ਲੀਡਰ ਮੈਂ ਸਰਦਾਰ ਲਾਲ ਸਿੰਘ ਜੀ ਕੋਲੇ 2 ਦਿਨ ਪਹਿਲਾਂ ਗਿਆ ਕਹਿੰਦੇ ਸੁਣ ਲਾ ਮੈਂ ਥੱਲਿਓਂ ਚੱਲ ਕੇ ਆਇਆ ਤੇ ਥੱਲਿਓਂ ਜਿਹੜੇ ਬੰਦੇ ਆਉਂਦੇ ਆ ਮੈਂ ਉਹਨਾਂ ਦੀ ਕਦਰ ਕਰਦਾ ਹਾਂ ਲੈ ਭਾਵੇਂ ਅਮਰਿੰਦਰ ਸਿੰਘ ਇੱਕ ਲੱਤ ਤੇ ਖੜਾ ਰਵੇ ਵੇ ਰਾਜਾ ਵੜਿੰਗਸਿਆ ਮੈਂ ਤੇਰੀ ਮਦਦ ਕਰਨੀ ਹੈ ਕਿਸੇ ਪੰਜਾਬ ਦੇ ਲੀਡਰ ਨੇ ਰਾਜੇ ਵੜਿੰਗ ਦੀ ਯੂਥ ਕਾਂਗਰਸ ਦੀਆਂ ਵੋਟਾਂ 'ਚ ਮਦਦ ਨਹੀਂ ਕੀਤੀ ਸਰਦਾਰ ਲਾਲ ਸਿੰਘ ਜੀ ਨੇ ਕੀਤੀ ਮੈਂ ਇਸ ਕਰਕੇ ਦੱਸ ਰਿਹਾ ਕਿ ਇਹਨਾਂ ਇਹ ਮੈਂ ਇਸ ਕਰਕੇ ਦੱਸ ਰਿਹਾ ਕਿ ਇਹਨਾਂ ਬੰਦਿਆਂ ਦੀ ਕਾਬਲੀਅਤ ਕੀ ਹੈ ਇਹ ਬੰਦੇ ਕਿਵੇਂ ਬੇਸ਼ੱਕ ਕਿਤੇ ਰਹਿਣ ਲੇਕਿਨ ਇਹ ਵਰਕਰ ਨੂੰ ਆਪ ਦੇ ਨੂੰ ਜਾਂ ਕਾਂਗਰਸ ਪਾਰਟੀ ਦੇ ਝੰਡਾ ਚੱਕਣ ਵਾਲੇ ਵਿਅਕਤੀ ਨੂੰ ਇਹ ਇਗਨੋਰ ਨਹੀਂ ਕਰ ਸਕਦੇ ਇਹਨਾਂ 'ਚ ਅਸਲੀਅਤ ਅਸਲੀ ਖੂਨ ਜਿਹੜਾ ਪਾਰਟੀ ਵੀ ਵਫਾਦਾਰੀ ਦਾ ਹੈ ਅੱਜ ਪੱਤਰਕਾਰ ਲਾਉਣਗੇ ਕਿ ਇਹ ਬਗਾਵਤ ਸੀਗੀ ਬਗਾਵਤ ਹੋਈ ਹੈ ਕਈਆਂ ਨੇ ਪਾਸ਼ਾ ਦਿੱਤਾ ਰਜਿੰਦਰ ਸਿੰਘ ਨੇ ਆਖਿਆ ਹਰदयाल ਸਿੰਘ ਨੇ ਆਖਿਆ ਲਾਲ ਸਿੰਘ ਨੇ ਕਿਹਾ ਨਹੀਂ ਅਜੇ ਲਿਖਿਓ ਕਿ 55 56 ਸਾਲ ਰਾਜਨੀਤੀ ਚਤੀ ਵੀ ਸਾਲ ਲਾ ਕੇ ਇਹਨਾਂ ਪਰਿਵਾਰਾਂ ਨੇ ਫੇਰ ਅਜੋ ਉਹ ਧਾਰਨ ਬੱਦੀ ਹੈ ਕਿ ਜਿਵੇਂ ਦਰੋਣਾ ਚਾਰਿਆ ਨੇ ਇੱਕ ਲਬਿਆ ਤੋਂ ਇੱਕ ਲਬਿਆ ਜਿਹੜਾ ਤੈਨੂੰ ਇਸਵਾਜੀ ਦਾ ਮਾਹਿਰ ਵਿਅਕਤੀ ਸੀਗਾ ਜਿਵੇਂ ਅਰਜੁਨ ਨੂੰ ਦਰੋਣਾ ਚਾਰਿਆ ਨੇ ਸਿੱਖਿਆ ਦਿੱਤੀ ਲੇਕਿਨ ਇੱਕ ਲਬਿਆ ਨੇ ਦਰੋਣਾ ਚਾਰਿਆ ਦੀ ਮੂਰਤੀ ਅੱਗੇ ਰੱਖ ਕੇ ਤੇ ਤੀਰ ਦੀ ਸਿੱਖਿਆ ਤੀਰ ਕਮਾਨ ਦੀ ਸਿੱਖਿਆ ਲਈ ਤੇ ਜਦੋਂ ਫਿਰ ਇਕਲਵਿਆ ਦੇ ਇਕਲਵਿਆ ਦਰੋਣਾਚਾਰਿਆਂ ਦੇ ਸਾਹਮਣੇ ਉਖੜਦਾ ਗੁਰੂ ਜੀ ਮੈਨੇ ਤੋਂ ਆਪकी ਫੋਟੋ ਸਾਹਮਣੇ ਰੱਖ ਕੇ ਹੀ ਸਭ ਕੁਝ ਸਿੱਖ ਲਿਆ ਉਹਨੇ ਕਿਹਾ ਤੀਰ ਚਲਾ ਕੇ ਵਿਖਾ ਜਦੋਂ ਉਹਨੇ ਤੀਰ ਚਲਾਇਆ ਤੇ ਦਰੋਣਾਚਾਰਿਆਂ ਨੂੰ ਇਹ ਪਤਾ ਲੱਗਿਆ ਕਿ ਇਹ ਤਾਂ ਅਰਜੁਨ ਤੋਂ ਵੀ ਤਖੜਾ ਵਿਦਵਾਨ ਹੈ ਤੇ ਫਿਰ ਉਹਨਾਂ ਨੇ ਕਿਹਾ ਕਿਹਦਾ ਮੈਂ ਦਕਸ਼ਨਾ ਮੰਗਣਾ ਚਾਹਣਾ ਹੈ ਗੁਰੂ ਦਕਸ਼ਨਾ ਕੀ ਦੇਹਾਂਗਾ ਇਕਲਵਿਆ ਤੇ ਇੱਕ ਲਵਿਆ ਨੇ ਕਿਹਾ ਕਿ ਤੁਸੀਂ ਮੰਗੋ ਤੇ ਦਰੋਣਾ ਚਾਹ ਰਿਆ ਨੇ ਕਿਹਾ ਕਿ ਮੈਨੂੰ ਤੇਰਾ ਅੰਗੂਠਾ ਚਾਹੀਦਾ ਹੈ ਕਹਿੰਦਾ ਮਤਲਬ ਇਹ ਅੱਜ ਉਹੋ ਜੀ ਉਦਾਹਰਣ ਹੈ ਇਹੋ ਜੇ ਟਕਸਾਲੀ ਪਰਿਵਾਰਾਂ ਦੀ ਉਹੋ ਜੀ ਉਦਾਹਰਣ ਹੈ ਕਿ ਜਿਨ੍ਹਾਂ ਨੇ ਕਿਹਾ ਜੇ ਕਾਂਗਰਸ ਪਾਰਟੀ ਸਾਡਾ ਗੁੱਠਾ ਵੀ ਮੰਗੇਗੀ ਤਾਂ ਅਸੀਂ ਦੇ ਦੇਵਾਂਗੇ ਲੇਕਿਨ ਕਾਂਗਰਸ ਪਾਰਟੀ ਦੇ ਨਾਲ ਖੜੇ ਰਵਾਂਗੇ ਅੱਜ ਪੰਡਾਲ ਦੇ ਅੰਦਰ ਕਾਂਗਰਸ ਪਾਰਟੀ ਅੱਜ ਪੰਡਾਲ ਦੇ ਅੰਦਰ ਕਾਂਗਰਸ ਪਾਰਟੀ ਦੇ ਝੰਡੇ ਲੱਗੇ ਆ। ਅੱਜ ਕਾਂਗਰਸ ਪਾਰਟੀ ਦਾ ਮਗਰਲੇ ਪਾਸੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਖਰਗੇ ਸਾਹਿਬ ਦਾ ਬੋਰਡ ਲਾਇਆ ਹੈ। ਔਰ ਮੈਂ ਲਾਲ ਸਿੰਘ ਜੀ ਕੋਲੇ ਅਕਸਰ ਜਦੋਂ ਜਾਂਦਾ ਸੀ ਮੈਨੂੰ ਕਹਿੰਦੇ ਸੀ ਗੱਲ ਸੁਣ ਲਾ। ਬੜੇ ਆਏ ਤੇ ਬੜੇ ਗਏ, ਬੜੇ ਆਏ ਤੇ ਬੜੇ ਗਏ। ਕਾਂਗਰਸ ਪਾਰਟੀ ਉੱਥੇ ਵੀ ਉੱਥੇ ਖੜੀ ਰਹੀ ਕਿਉਂਕਿ ਜਦੋਂ ਲੋਕ ਜਾਂਦੇ ਸੀ ਪਾਰਟੀ ਛੱਡ ਕੇ ਚਿੱਤ ਘਬਰਾਉਂਦਾ ਸੀ ਵੱਡੇ ਵੱਡੇ ਲੋਕ ਚਲੇ ਗਏ। ਸਰਦਾਰ ਲਾਲ ਸਿੰਘ ਜੀ ਨੂੰ ਟਿਕਟ ਨਹੀਂ ਦਿੱਤੀ ਪਿਛਲੀ ਵਾਰੀ। ਪਿਛਲੀ ਤੋਂ ਪਿਛਲੀ ਵਾਰੀ ਇਸ ਕਰਕੇ ਨਹੀਂ ਦਿੱਤੀ ਕਿ ਮੁੱਖ ਮੰਤਰੀ ਜਿਹੜਾ ਪੰਜਾਬ ਬਣਾਉਣਾ ਚਾਹੁੰਦਾ ਸੀ ਉਹਨੂੰ ਸ਼ੱਕ ਸੀਗਾ ਹਾਲਾਂਕਿ ਲਾਲ ਸਿੰਘ ਵਫਾਦਾਰ ਸਨ ਕਿ ਮੈਂ ਨਹੀਂ ਬੰਨਾ ਮੈਨੂੰ ਪਤਾ ਹੈ ਮੈਂ ਵੀ ਰਾਹੁਲ ਗਾਂਧੀ ਦੇ ਨੇੜੇ ਰਿਹਾ ਹਾਂ ਰਾਹੁਲ ਗਾਂਧੀ ਬਹੁਤ ਪਿਆਰ ਕਰਦਾ ਸੀ ਲੇਕਿਨ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਨੀਤ ਕੌਰ ਇੱਕ ਲੱਤ ਤੇ ਖੜੇ ਹੋ ਗਏ ਮੇਂ ਤਾਂ ਦੋ ਟਿਕਟਾਂ ਸੀਗੀਆਂ ਸਰਦਾਰ ਰਜਿੰਦਰ ਸਿੰਘ ਤੇ ਸਰਦਾਰ ਲਾਲ ਸਿੰਘ ਜੀ ਨੂੰ ਪੰਜਾਬ ਦੇ ਵਿੱਚ ਇੱਕ ਹੀ ਬੰਦੇ ਨਾਲ ਰਾਹੁਲ ਗਾਂਧੀ ਨੇ ਵਾਦਾ ਕੀਤਾ ਸੀ ਇਹ ਮੈਨੂੰ ਇਸ ਗੱਲ ਦਾ ਯਕੀਨ ਹੈ ਪਤਾ ਹੈ ਸੋ ਕਹਿਣ ਦਾ ਭਾਵ ਹੈ ਇਹ ਬੰਦੇ ਜਨਾਬੀਆਂ ਕੁਰਬਾਨੀਆਂ ਉਹਨੂੰ ਡਰ ਪੈ ਗਿਆ ਕਿ ਮੁੱਖ ਮੰਤਰੀ ਲਾਲ ਸਿੰਘ ਨਾ ਬਣ ਜਾਏ ਕਦੇ ਲੇਕਿਨ ਲਾਲ ਸਿੰਘ ਜੀ ਨੇ ਤਾਂ ਕਦੇ ਇਹ ਲਾਲਸਾ ਦਿਖਾਈ ਨਹੀਂ ਅਗਰ ਲਾਲ ਸਿੰਘ ਜੀ ਚਾਹੁੰਦੇ ਇੱਕ ਪਾਸੇ ਖੜੇ ਹੋ ਜਾਂਦੇ ਤੇ ਪੌਣੀ ਕਾਂਗਰਸ ਲਾਲ ਸਿੰਘ ਦੇ ਨਾਲ ਖੜੀ ਹੋ ਜਾਂਦੀ ਸਾਡੇ ਵਰਗੇ ਨੌਜਵਾਨੇ ਮਿਲ ਵੀ ਅਸੀਂ ਲਾਲ ਸਿੰਘ ਜੀ ਦੇ ਨਾਲ ਹੈ ਲੇਕਿਨ ਵਫਾਦਾਰੀ ਚ ਕਦੇ ਕਸਰ ਨਹੀਂ ਹੋਣ ਦਿੱਤੀ ਇਹਨਾਂ ਲੋਕਾਂ ਨੇ ਸੋ ਮੈਂ ਮੈਂ ਸਮਝਦਾ ਹੈ ਅੱਜ ਲੜਾਈ ਬਹੁਤ ਵੱਡੀ ਹੈ ਦੇਸ਼ ਨੂੰ ਬਚਾਉਣ ਦੀ ਲੜਾਈ ਹੈ ਲਾਲ ਸਿੰਘ ਜੀ ਨੇ ਆਪਦੇ ਭਾਸ਼ਣ ਚ ਕਿਹਾ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ ਲੋਕਤੰਤਰ ਬਚਾਉਣਾ ਹੈ ਬਾਬਾ ਸਾਹਿਬ ਅਮੇਦ ਕਰਦਾ ਸੰਵਿਧਾਨ ਬਚਾਉਣਾ ਹੈ ਇਹ ਲੜਾਈਆਂ ਛੋਟੀਆਂ ਐ ਆ ਮੈਂ ਤੁਹਾਡੇ ਸਾਹਮਣੇ ਖੜਾ ਮਨਪ੍ਰੀਤ ਬਾਦਲ ਨੂੰ ਹਰਾ ਕੇ ਆਇਆ ਮਨਪ੍ਰੀਤ ਬਾਦਲ ਮੰਤਰੀ ਬਣਿਆ ਲੇਕਿਨ ਮੈਂ ਐਮਐਲਏ ਰਿਆ ਗਿਲਾ ਸ਼ਿਕਵਾ ਕਰਨਾ ਪਾਰਟੀ ਦੇ ਨਾਲ ਜਾਇਜ਼ ਐ ਰਾਹੁਲ ਗਾਂਧੀ ਨੂੰ ਇਹਨਾਂ ਨੇ ਆਪ ਦੀ ਰਾਹੁਲ ਗਾਂਧੀ ਨੇ ਗੱਲ ਕੀਤੀ ਇਹਨਾਂ ਨਾਲ ਆਪਣੀ ਸਾਰੀ ਗੱਲ ਰੱਖਤੀ ਐ ਸਾਰੀ ਗੱਲ ਤੋਂ ਰਾਹੁਲ ਗਾਂਧੀ ਪੰਜਾਬ ਦਾ ਜਿਹੜਾ ਸਾਡਾ ਲੀਡਰ ਆ ਉਹ ਵਖਪ ਹੈ ਖਰਗੇ ਸਾਹਿਬ ਵਖਪ ਐ ਲੇਕਿਨ ਮੰਤਰੀ ਉਹ ਬਣਾਏ ਜਦੋਂ ਤੇ ਮੈਂ ਆਰਾਮ ਨਾਲ ਬੈਠਾ ਰਿਹਾ ਮੰਚ ਬੜਾ ਗਿਲਾ ਸੀਗਾ ਜਿਵੇਂ ਅੱਜ ਇਹਨਾਂ ਦੇ ਹੈ ਸ਼ਿਕਵਾ ਸੀਗਾ ਲੇਕਿਨ ਕਾਂਗਰਸ ਪਾਰਟੀ ਦਾ ਫਤਵਾ ਅੰਤ ਫਤਵਾ ਮੰਨਿਆ ਹੋਇਆ ਲੋ ਅੱਜ ਰਾਜਾ ਵੜਿੰਗ ਪ੍ਰਧਾਨ ਬਣ ਗਿਆ ਤੇ ਮਨਪ੍ਰੀਤ ਬਾਦਲ 64000 ਵੋਟਾਂ ਦੇ ਨਾਲ ਹਰਕੇ ਤੇ ਅੱਜ ਪਾਰਟੀ ਹੁਣ ਸ਼ਾਇਦ ਦੁਬਾਰੇ ਫੇਰ ਪਾਰਟੀ ਬਦਲਣ ਲੱਗੇ ਇਹ ਲੋਕਤੰਤਰ ਦੀ ਲੜਾਈ ਹੈ ਦੇਸ਼ ਨੂੰ ਬਚਵਾਉਣ ਦੀ ਲੜਾਈ ਹੈ ਇੱਕ ਵਿਅਕਤੀ ਖੜਾ ਹੈ ਅੱਜ ਦੇਸ਼ ਇੱਕ ਵਿਅਕਤੀ ਉਹ ਹੈ ਰਾਹੁਲ ਗਾਂਧੀ ਜਿਹੜਾ ਈਡੀ ਤੋਂ ਨਹੀਂ ਛੁਕਿਆ ਜਿਹੜਾ ਸੀਬੀਆਈ ਤੋਂ ਨਹੀਂ ਛੁਕਿਆ ਜਿਹੜਾ ਇਨਕਮ ਟੈਕਸ ਤੋਂ ਨਹੀਂ ਛੁਕਿਆ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ 2 ਸਾਲ ਦੀ ਕਾਰ ਖੋਲਿਆ ਸਦਸਤਾ ਰੱਦ ਕਰਤੀ ਲੇਕਿਨ ਡਿਗਿਆ ਨਹੀਂ ਅੱਜ ਸਾਰੀਆਂ ਪਾਰਟੀਆਂ ਸਿੱਟ ਲੀਆਂ ਮੁੱਖ ਮੰਤਰੀ ਅੰਦਰ ਕਰਤੇ ਨਰਿੰਦਰ ਮੋਦੀ ਨੇ لیکن ایک بندے ਨੂੰ ਹਜੇ ਤੱਕ ਹੱਥ ਨਹੀਂ ਲਾ ਸਕਿਆ ਕਿਉਂਕਿ ਉਹ ਸੱਚਾ ਵਿਅਕਤੀ ਹੈ ਅੱਜ ਹੁਣ ਫੈਸਲਾ ਪੰਜਾਬ ਦੇ ਲੋਕੋ ਤੁਸੀਂ ਕਰਨਾ ਹੈ ਇਹ 2027 ਚ ਆਪਾਂ ਫੈਸਲਾ ਦੁਆਰੇ ਕਰਾਂਗੇ ਕਿ ਪੰਜਾਬ ਦੇ ਵਿੱਚ ਕੀਰਾ ਰਾਜ ਲਿਖੇ ਹੋਣਾ ਜੇ ਕਾਂਗਰਸ ਪਾਰਟੀ ਚੰਗੀ ਹੋਈ ਸਾਡਾ حساب کتاب ਹੋਇਆ ਤਾਂ ਤੁਸੀਂ ਸਾਡਾ ਰਾਜ ਲਿਖੇ ਹੋਣਾ ਇਹ ਲੋਕਾਂ ਨੂੰ ਹੋਕਾ ਦੇਣਾ ਜਾ ਕੇ ਤੁਸੀਂ ਕਾਂਗਰਸੀਓ ਤੇ ਜੇ ਕਿਸੇ ਦਾ ਹੋਰ ਰਾਜ ਚੰਗਾ ਰਿਹਾ ਹੋਇਆ ਤਾਂ ਉਹਨੂੰ ਦਿੱਤਾਉਣਾ ਲੇਕਿਨ ਇਹ ਫੈਸਲਾ ਕੁੱਲ ਲੜਾਈ ਹੈ ਨਿਰਣਾਇਕ ਲੜਾਈ ਹੈ ਇਸ ਰਾਜਨੀਤੀ ਨੇ ਦੇਸ਼ ਨੇ ਨਵਾਂ ਮੋੜ ਲੈਣਾ ਹੈ ਨਵਾਂ ਇਨਕਲਾਬ ਖੜਾ ਹੋਣਾ ਹੈ ਅਗਰ ਕਿਸੇ ਬੰਦੇ ਨੇ ਵੋਟ ਇੱਧਰ ਉੱਧਰ ਕਰਤਾ ਤਾਂ ਸਮਝ ਲਓ ਪੰਜਾਬ ਡੁੱਬ ਗਿਆ ਪੰਜਾਬ ਦੇਸ਼ ਦੇ ਨਕਸ਼ੇ ਤੋਂ ਖਤਮ ਹੋ ਜਾਏਗਾ ਪੰਜਾਬ ਦੇ ਪੱਗ ਵਾਲੇ ਨੂੰ ਲੋਕ ਖਾਲਿਸਤਾਨੀ ਕਿਹਾ ਕਰਨਗੇ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਉਹਨਾਂ ਨੂੰ ਖਾਲੀ ਸਾਡੀ ਕੀ ਕਰਨਗੇ ਅੱਜ ਪੰਜਾਬ ਦੇ ਕਿਸਾਨ ਦਾ ਜੋ ਹਾਲ ਹੈ ਬਾਡਰਾਂ ਤੇ ਬੈਠਾ ਉਹ ਕਿਸਾਨ ਤੁਹਾਡੇ ਸਾਹਮਣੇ ਜਿਹਨੂੰ ਅੱਜ ਅੰਮ੍ਰਿਤਸਰ ਦਾ ਬਾਡਰ ਖਨੋਰੀ ਨਹੀਂ ਧੰਨ ਦਿੱਤਾ ਗਿਆ ਔਰ ਅਗਰ ਦੇਸ਼ ਦੇ ਵਿੱਚ ਤੀਜੀ ਵਾਰੀ ਨਰਿੰਦਰ ਮੋਦੀ ਆਇਆ ਤਾਂ ਸਮਝ ਲਓ ਪੰਜਾਬ ਦੇ ਕਿਸਾਨ ਨੂੰ ਕਰੋਣੀ ਨਿਕਲ ਦਿੱਤਾ ਜਾਏਗਾ ਸੁਆਇਸ ਕਰਕੇ ਇਸ ਧਰਨਾਇਕ ਲੜਾਈ ਦੇ ਵਿੱਚ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਸੂਬਾ ਸਰਹੰਦ ਤੇ ਵਜ਼ੀਰ ਖਾਨ ਤੇ ਜਿੱਤ ਪ੍ਰਾਪਤ ਕਰਕੇ ਫਿਰ ਖਾਲਸੇ ਦੀ ਸਥਾਪਨਾ ਕੀਤੀ ਸੀ ਇਹ ਉਹ ਲੜਾਈ ਹੈ ਤੁਹਾਨੂੰ ਲੜਨਾ ਪਵੇਗਾ ਪਰ ਵੰਡਿਆ ਨਹੀਂ ਜਾਣਾ ਅਗਰ ਅਸੀਂ ਵੰਡੇ ਗਏ ਤੁਸੀਂ ਦੇਖ ਲਓ ਉਸ ਤੋਂ ਬਾਅਦ ਖਾਲਸਾ ਰਾਜ ਬਣਿਆ ਮਿਸਲਾਂ ਬੜਗੀਆਂ ਅੱਡ-ਅੱਡ ਕਈ ਮਿਸਲਾ ਬਣੀਆਂ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਮਿਸਲ ਸੀ ਫੇਰ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਪਰਾਲਾ ਹੋਇਆ ਜਿਹਨਾਂ ਦੀ ਮਿਸਲ ਦਾ ਨਾਮ ਸੀ ਸ਼ੁਕਰ ਚੱਕੀ ਉਸ ਉਪਰਾਲੇ ਦੇ ਨਾਲ ਸਾਰੀਆਂ ਮਿਸਲਾਂ ਸਾਰੀਆਂ ਮਸਲਾ ਇਕੱਠੀਆਂ ਕੀਤੀਆਂ ਤੇ ਫੇਰ ਜਦੋਂ ਮਿਸਲਾ ਇਕੱਠੀਆਂ ਕੀਤੀਆਂ ਕਲੀਆਂ-ਕਲੀਆਂ ਮਿਸਲਾਂ ਰਾਸਤਾ ਕਰਦੀਆਂ ਰਹੀਆਂ ਲੇਕਿਨ ਅਸੀਂ ਪੰਜਾਬ ਨੂੰ ਵੱਡਾ ਨਹੀਂ ਕਰ ਸਕੇ ਸਾਡਾ ਰਾਜ ਵੱਡਾ ਨਹੀਂ ਹੋਇਆ ਕਿਉਂਕਿ ਅਸੀਂ ਮਿਸਲਾ ਦੇ ਵਿੱਚ ਵੰਡੇ ਹੋਏ ਸਨ ਮਹਾਰਾਜਾ ਰਣਜੀਤ ਸਿੰਘ ਦੇ ਉਪਰਾਲੇ ਦੇ ਨਾਲ ਮਿਸਲਾਂ ਇਕੱਠੀਆਂ ਹੋਈਆਂ ਤੇ ਫਿਰ ਪਾਕਿਸਤਾਨ ਤੇ ਫ਼ਗਾਨਿਸਤਾਨ ਤੱਕ ਜਿੱਤ ਪ੍ਰਾਪਤ ਕੀਤੀ ਤੇ ਅੱਜ ਲੋਕ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਆਂ ਕੱਠ ਦੇ ਵਿੱਚ ਇਨੀ ਤਾਕਤ ਹੈ ਕੱਠ ਦੇ ਵਿੱਚ ਇਸੇ ਤਰ੍ਹਾਂ ਚਲੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਜੀ ਵੇਖਿਆ ਆਹ ਕਿਸਾਨੀ ਅੰਦੋਲਨ ਵੇਖਿਆ ਇਸ ਵਾਰੀ ਦਾ ਜਿੱਥੇ ਚਾਹੇ ਹਿੰਦੂ ਸੀਗਾ ਚਾਹੇ ਸਿੱਖ ਸੀਗਾ ਚਾਹੇ ਮਜ਼ਦੂਰ ਸੀਗਾ ਚਾਹੇ ਮੁਸਲਮਾਨ ਸੀਗਾ ਪੰਜਾਬ ਦੇ ਲੋਕਾਂ ਨੇ ਪਿਛਲੀ ਵਾਰੀ ਦੇ ਕਿਸਾਨੀ ਅੰਦੋਲਨ ਦੇ ਵਿੱਚ ਉਹ ਤਕੜੇ ਹੋ ਕੇ ਬਾਡਰਾ ਤੇ ਪੈਰਾ ਦਿੱਤਾ 8 ਮਹੀਨੇ ਸਾਲ ਉੱਥੇ ਲੱਗਿਆ ਸ਼ਹੀਦیاں ਹੋਈਆਂ ਲੋਕ ਸ਼ਹੀਦ ਹੋਏ ਲੇਕਿਨ ਅਸੀਂ ਜਿੱਤ ਕੇ ਵਾਪਸ ਆਏ ਸਾ ਜਿਹੜਾ ਅੱਜ ਦਾ ਅੱਜ ਦਾ ਜਿਹੜੀ ਸਰਕਾਰ ਹੈ ਜਿਹੜੀ ਮੰਨਦੀ ਨਹੀਂ ਸੀ ਉਹਨੂੰ ਇਹ ਕਹਿਣੋ ਪਿਆ ਨਰਿੰਦਰ ਮੋਦੀ ਨੂੰ ਇਸਕ ਝੂਠਾ ਟਕਵਾਂਗੇ ਸਾਡੇ ਨਾਲ ਰਚਿਆ ਲੇਕਿਨ ਉਹਨੂੰ ਕਹਿਣਾ ਪਿਆ ਕਿ ਮੈਂ ਕਿਸਾਨਾਂ ਦੀਆਂ ਮੰਗਾਂ ਮੰਨਦਾ ਠੀਕ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮੰਗਾਂ ਮੰਨ ਕੇ ਦਵਾਰੇ ਮੁੱਕਰ ਗਿਆ ਕਹਿਣ ਤੋਂ ਪਾਵੇ ਅਗਰ ਇਕੱਠੇ ਹੋ ਕੇ ਲੜਾਂਗੇ ਅਗਰ ਇਕੱਠੇ ਹੋ ਕੇ ਲੜਾਂਗੇ ਛੋਟੀਆਂ ਲੜਾਈਆਂ ਤਾਂ ਅਸੀਂ ਵੱਡੀ ਲੜਾਈ ਇਸ ਦੇਸ਼ ਨੂੰ ਬਚਾਉਣ ਦੀ ਲੜਾਈ ਤੇ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਸਕਦੇ ਹਾਂ ਕਿ ਨਹੀਂ ਤਾਂ ਵਖਰੇ ਵਖਰੇ ਨਹੀਂ ਲੜੀਆਂ ਜਾਂਦੀਆਂ ਪਰ ਮੈਨੂੰ ਮਾਣ ਹੈ ਮੇਰੇ ਲੀਡਰਾਂ ਤੇ ਮੈਨੂੰ ਮਾਣ ਹੈ ਲਾਲ ਸਿੰਘ ਜੀ ਵਰਗੇ ਉਹਦਾ ਸਾਸਦਾਨਾ ਤੇ ਸਰਦਾਰ ਹਰदयाल ਸਿੰਘ ਕੰਪੋਜ ਵਰਗੇ ਲੋਕਾਂ ਤੇ ਰਜਿੰਦਰ ਸਿੰਘ ਜੀ ਵਰਗੇ ਆ ਤੇ ਨਿਰਮਲ ਸਿੰਘ ਜੀ ਵਰਗਿਆਂ ਦੇ ਇਹ ਹੁੰਦੀ ਐ ਸੀ ਆ ਨਿਰਮਲ ਸਿੰਘ ਸਤਰਾਣਾ ਅੱਜ ਵੀ ਸਾਡੇ ਵਿੱਚ ਬੈਠਾ ਯਾਰ ਪਿਛਲੀ ਆਰੀ ਟਿਕਟ ਨਹੀਂ ਦਿੱਤੀ ਓ ਸਾਡੀ ਰੰਦਾਵਾ ਕੁੜੀ ਕਈ ਸਾਲ ਹੋ ਗਏ ਟੈਕ ਨਹੀਂ ਦਿੱਤੀ ਉਹ ਸਾਡੇ ਵਿੱਚ ਬੈਠੀ ਮੇਰੇ ਕਹਿਣ ਤੋਂ ਪਾਵੈ ਮੇਰੇ ਕਹਿਣ ਤੋਂ ਪਾਵੈ ਜਿਹੜੇ ਲੋਕ ਐਦਾਂ ਐਦਾਂ ਕਰਦੇ ਆ ਲੋਕ ਕਹਿੰਦੇ ਸੰ ਕਹਿੰਦੇ ਹਰਦੇਵਾਲ ਜੀ ਗਏ ਲਾਲ ਸਿੰਘ ਜੀ ਨੇ ਲਾਲ ਸਿੰਘ ਜੀ ਗਏ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਸਿਨੇ ਆਏ ਹੋਣੇ ਮੈਨੂੰ ਨਹੀਂ ਪਤਾ ਬੜੇ ਆਏ ਹੋਣੇ ਇਹ ਮੈਨੂੰ ਪੱਕਾ ਪਤਾ ਕੈਪਟਨ ਅਮਰਿੰਦਰ ਸਿੰਘ ਨੇ ਬੜੇ ਗੋਡੇ ਟਿੱਕੇ ਹੋਣੇ ਕਿ ਆਜੋ साड़ी है अकाली दल लाए जोर बड़ा लाया कि ऐर आज टिकटा लैलो तो लड़ो मेनू पता है इन्होंने दसिया नहीं है मेनू पता है लेकिन इसके बावजूद ए, ए, ए कांग्रेस का खून एस तो मस नहीं होने कहा गिला है गिला रहेगा लेकिन अंतिम फैसला जो कांग्रेस पार्टी ने कर लिया ਅਸੀਂ ਔਰੇ ਤੇ ਫੁੱਲ ਚੜਾਵਾਂਗੇ ਇਹ ਮੈਨੂੰ ਇਨਾਂ ਤੇ ਮਾਣ ਹੈ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਹੋਣਾ ਚਾਹੀਦਾ ਇਹਨਾਂ ਲੀਡਰਸ ਦਾ ਅੱਜ ਦੇ ਲੋਕਾਂ ਦੇ ਵਿੱਚ ਸ਼ਾਮ ਨੂੰ ਲੋਕ ਇੱਧਰ ਚਲੇ ਜਾਂਦੇ ਆ ਤੜਕੇ ਅਮਰਿੰਦਰ ਸਿੰਘ ਜੇ ਕਾਂਗਰਸ ਪਾਰਟੀ 'ਚ ਰਹਿੰਦਾ ਜੇਸ ਪਰਨੀਤ ਕੌਰ ਜੀ ਅੱਜ ਵੀ ਚੋਣ ਹਾਰੇਗੀ ਤੇ ਜੇ ਕਾਂਗਰਸ 'ਚ ਰਹਿੰਦੀ ਜੇ ਫਿਰ ਕੀ ਫਰਕ ਪੈਣਾ ਸੀਗਾ ਜੇ ਕੈਪਟਨ ਅਮਰਿੰਦਰ ਸਿੰਘ ਨੂੰ 9.5 ਸਾਲ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਰੱਖਿਆ ਜੇ 6 ਮਹੀਨੇ ਹਸਤੇ ਮੁੱਖ ਮੰਤਰੀ ਨਾ ਰਹਿੰਦਾ ਅੱਜ ਵੀ ਪੰਜਾਬ ਦਾ ਲੀਡਰ ਹੋਣਾ ਸੀਗਾ ਐਮਐਲਏ ਬਣਦੇ ਰਹਿੰਦੇ ਐ ਐਮਪੀ ਬਣਦੇ ਰਹਿੰਦੇ ਐ ਮੰਤਰੀ ਬਣਦੇ ਰਹਿੰਦੇ ਐ ਮੁੱਖ ਮੰਤਰੀ ਬਣਦੇ ਰਹਿੰਦੇ ਲੇਕਿਨ ਲੀਡਰ ਕਦੇ ਕਦੇ ਬਣਦੇ ਐ ਲੀਡਰ ਲਾਲ ਸਿੰਘੀ ਤੇ ਹਰਤੇਯਾਰ ਕੰਬੋਜ ਤੇ ਆ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਐ ਰਾਜਲਾ ਸਾਹਬ ਵਾਲੀ ਇਹ ਲੀਡਰ ਐ ਨਹੀਂ ਤਾਂ ਪੰਜਾਰੀ ਬਣ ਗਿਆ ਕੋਈ ਕੋਈ ਸੈਦਾ ਨਹੀਂ ਲੀਡਰ ਬਨਣਾ ਬੜਾ ਔਖਾ ਮੰਤਰੀ ਐਮ ਐਲ اے ਮੁੱਖ ਮੰਤਰੀ ਬਨਣਾ ਬੜਾ ਸੁਖ ਹੈ ਅੰਤਿਮ ਸਮੇਂ ਜਦੋਂ ਜਾਣਾ ਸ਼ਮਸ਼ਾਨ ਘਾਟ ਉਦੋਂ ਲੋਕ ਗੱਲਾਂ ਕਰਦੇ ਆ ਕਿ ਯਾਰ ਬੜਾ ਜ਼ੁਬਾਨ ਵਾਲਾ ਬੰਦਾ ਸੀ ਬੜਾ ਅਣਖੋਰ ਗੈਰਤ ਵਾਲਾ ਬੰਦਾ ਸੀ ਇਸ ਬੰਦੇ ਨੇ ਤਸ ਤੋਂ ਮਸਲੀ ਕੀਤੀ ਭਾਵੇਂ ਪਾਰਟੀ ਨੇ ਨਹੀਂ ਪੁੱਛਿਆ ਲੇਕਿਨ ਆਪ ਦੀ ਜ਼ੁਬਾਨ ਤੇ ਰਿਆ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪਰ ਮੈਂ ਬੇਨਤੀ ਕਰਦਾ ਅੱਜ ਆਪ ਦੇ ਵਰਿਸ਼ਟ ਲੀਡਰ ਸਹਿਬਾਨਾਂ ਨੂੰ ਕਿਉਂਕਿ ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਹੈ ਮੇਰੀ ਉਨੀ ਉਮਰ ਨਹੀਂ 46 ਸਾਲ ਮੇਰੀ ਉਮਰ ਹੈ ਮੇਰੀ ਉਮਰ ਤੋਂ ਵੱਧ ਇਹਨਾਂ ਨੂੰ ਕਾਂਗਰਸ ਪਾਰਟੀ ਛੋ ਗਏ ਮੈਂ ਇਹਨਾਂ ਨੂੰ ਕੀ ਸੇਧ ਦੇ ਸਕਦਾ ਪਰ ਮੈਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਮੈਂ ਆਪਣੇ ਲੀਡਰ ਸਹਿਬਾਨਾਂ ਨੂੰ ਬੇਨਤੀ ਕਰਦਾ ਕਿ ਅਗਰ ਕੋਈ ਗੁੱਸਾਖੀ ਹੋਗੀ ਮੇਰੇ ਤੋਂ ਜਾਂ ਪਾਰਟੀ ਤੋਂ ਮੈਂ ਇਸ ਲਈ ਤੁਹਾਡੇ ਤੋਂ ਹੱਥ છોੜ ਕੇ ਖਿਮਾ ਮੰਗਦਾ ਹਾਂ ਖਿਮਾ ਮੰਗਦਾ ਤੇ ਨਾਲ ਹੀ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅਦਰਵਾਈਜ਼ ਤੁਹਾਡਾ ਕਦ ਮੇਰੇ ਤੋਂ ਵੱਡਾ ਹੈ ਤੁਹਾਡਾ ਰੁਤਬਾ ਮੇਰੇ ਨਾਲੋਂ ਵੱਡਾ ਹੈ ਤੁਹਾਨੂੰ ਗਾਂਧੀ ਪਰਿਵਾਰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈ ਮੈਂ ਬੇਨਤੀ ਕਰਦਾ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹੁਜੋ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਬਾਜੋ ਫੈਨਸ ਲੈ ਕਾਂਗਰਸ ਪਾਰਟੀ ਦਾ ਆਪਾਂ ਸਾਰੇ ਇਕੱਠੇ ਹੋ ਕੇ ਔਰੇ ਤੇ ਫੁੱਲ ਮੇਰੀ ਬੇਨਤੀ ਆ ਚੜਾ ਕੇ ਇੱਕ ਐਸਾ ਸਨੇਹਾ ਦੇਈਏ ਇੱਕ ਐਸਾ ਸਨੇਹਾ ਦੇਈਏ ਜਿਹੜੀਆਂ ਹੋਣ ਵਾਲੀਆਂ ਪੀੜ੍ਹੀਆਂ ਆ ਤੇ ਆਉਣ ਵਾਲੀਆਂ ਨਸਲਾਂ ਕੰਮ ਸੇ ਕੰਮ ਜਿਸ ਤਰੀਕੇ ਦੇ ਅੱਜ ਵਿਚਾਰਤਾ ਰਹਿ ਅੱਜ ਟਿਕਟ ਨਹੀਂ ਮਿਲੀ ਜਲੰਧਰ ਦੀ ਅੱਜ ਫਲਾਣੇ ਨੂੰ ਅੱਜ ਉਧਰ ਹੋ ਗਿਆ ਅੱਜ ਉਧਰ ਹੋ ਗਿਆ ਸਾਨੂੰ ਇਹ ਪਤਾ ਹੀ ਨਹੀਂ ਕਿ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ ਚ ਹੈ ਲੋਕ 3 ਮਹੀਨਿਆਂ ਚ ਚਾਰ ਚਾਰ ਪਾਰਟੀਆਂ ਬਦਲ ਗਏ ਐ ਇੱਕ ਸਨੇਹਾ ਦੇ ਇਹ ਆਉਣ ਵਾਲੀ ਪੀੜ੍ਹੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਐਸੀ ਸਿਆਸਤ ਵੀ ਹੁੰਦੀ ਐ ਜਿਹੜੀ ਲਾਲਚ ਤੋਂ ਬਿਨਾ ਤੇ ਲੋਭ ਤੋਂ ਬਿਨਾ ਹੁੰਦੀ ਐ ਮੈਂ ਆਸ ਕਰੂੰਗਾ ਕਿ ਸਾਰੇ ਜਾਣੇ ਹੁਣ ਤੱਕੜੇ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਦਾ ਔਰ ਜ਼ਿੰਮੇਵਾਰੀ ਮੈਂ ਲੈਣਾ ਤੁਹਾਡੀ ਜ਼ਿੰਮੇਵਾਰੀ ਲਾਲ ਸਿੰਘ ਜੀ ਲੈਣਗੇ ਤੁਹਾਡੀ ਜ਼ਿੰਮੇਵਾਰੀ ਹਰਿਆਲ ਕਮੋਜੀ ਕਾਕਰ ਜਿੰਦਰ ਸਿੰਘ ਜੀ ਨਿਰਮਲ ਸਿੰਘ ਜੀ ਲੈਣਗੇ ਤੇ ਰਾਜਾ ਬਣੇ ਇੱਕ ਮਤੌਰ ਪ੍ਰਧਾਨ ਜਿਨਾਂ ਚੱਕਰ ਮੇਰੇ ਸ਼ਰੀਫ ਦੀ ਜਾਨ ਹੈ ਅਸੀਂ ਲਵਾਂਗੇ ਅਸੀਂ ਆਵਾਂਗੇ ਦੁੱਖ ਸੁੱਖ ਅਸੀਂ ਖੜਾਂਗੇ ਥਾਣਿਆਂ ਦੇ ਵਿੱਚ ਅਸੀਂ ਰਾਤ ਨੂੰ ਥੋੜੇ ਪਿੱਛੇ ਪੈਰਾ ਦੇਾਂਗੇ ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਣੀ ਹੈ ਪਰ ਪਾਰਟੀ ਦੇ ਫਤਵੇ ਨੂੰ ਤੇ ਵੱਡੀ ਲੜਾਈ ਦੇ ਆਸੇ ਅਸੀਂ ਤਕੜੇ ਹੋ ਕੇ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਯਾਨੀ ਕਿ ਧਰਮਵੀਰ ਗਾਂਧੀ ਨੂੰ ਹੁਣ ਵੋਟਾਂ ਪਾਉਣ ਦਾ ਫੈਸਲਾ ਕਰਨਾ ਹੈ ਇਹ ਮੇਰੀ ਫਰਿਆਦ ਹੈ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਇੱਕ ਸ਼ਬਦਾਂ ਦੇ ਨਾਲ ਇਹਨਾਂ ਇੱਕ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਹ ਮੈਂ ਸਾਥ ਸੰਗਤ ਦਾ ਜਿੰਨੇ ਸਾਹਮਣੇ ਬੈਠੇ ਐ ਤੇ ਲੀਡਰ ਸਾਹਿਬਾਨਾਂ ਦਾ ਮਾਫੀ ਮੰਗਦਾ ਕਿ ਕਿਸੇ ਦਾ ਕੋਈ ਦਿਲ ਦਿਖਾਇਆ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ